ਕੌਣ ਜ਼ਿੰਮੇਵਾਰ ਹੈ? ਕੱਲਾ ਕੱਲਾ ਮਾਂ ਦਾ ਪੁੱਤ ਹੈ, ਕੌਣ ਜ਼ਿੰਮੇਵਾਰ ਇਹਦਾ?
ਕੱਲਾ ਸ਼ੇਰ ਨਹੀਂ ਹੈਗਾ ਇੱਥੇ। ਦਸ ਦਿਨ ਪਹਿਲਾਂ ਇਹਦਾ ਵੀ ਸੁਣਿਆ ਤੇ ਐਵੇਂ ਨਾ ਕਿਤੇ ਆਪਣੇ ਨੁਕਸਾਨ ਕਰਾ।
ਨਹੀਂ ਜੀ, ਇਹ ਨਹੀਂ ਲੱਗੀ ਕਿ ਉਹ ਕੈਂਟਰ ਲੱਗਾਗਾ ਇਹਦੇ ਨਾਲ।
ਕਹਿੰਦਾ ਕੈਂਟਰ ਵਾਲਾ ਮੇਰੇ 'ਚ ਵੱਜਾ, ਮੈਂ ਨਹੀਂ ਇਹਦੇ 'ਚ ਵੱਜਾ। ਮੈਂ ਅੰਡਰਲੋਡ ਸੀਗਾ, ਕੈਂਟਰ ਵਾਲਾ ਗਲਤ ਸੀਗਾ।
ਕੌਣ ਜ਼ਿੰਮੇਵਾਰ ਹੈ? ਕੱਲਾ ਕੱਲਾ ਮਾਂ ਦਾ ਪੁੱਤ ਹੈ, ਕੌਣ ਜ਼ਿੰਮੇਵਾਰ ਇਹਦਾ? ਹੈ ਕੋਈ ਬੰਦੇ ਮਾਰਨ ਵਾਲੇ ਨਹੀਂ।
ਇੱਕ ਮਿੰਟ ਮੇਰੀ ਗੱਲ ਸੁਣ, ਤੂੰ ਕੱਲਾ ਸ਼ੇਰ ਨਹੀਂ ਹੈਗਾ ਇੱਥੇ। ਦਸ ਦਿਨ ਪਹਿਲਾਂ ਇਹਦਾ ਵੀ ਸੁਣਿਆ ਤੇ ਐਵੇਂ ਨਾ ਕਿਤੇ ਆਪਣੇ ਨੁਕਸਾਨ ਕਰਾ।
ਉਹ ਕਿੱਥੇ ਰਹਿਣੀ ਖਬਰ?
ਉਹ ਤਾਂ ਪਿੱਛੇ ਲੱਗਿਆ ਗੱਡਾ ਬੰਦ ਕੀਤਾ।
ਯਾਰ, ਇੰਨੀ ਓਵਰ ਇੰਨੀ ਓਵਰਲੋਡ ਲੱਦੀ ਹੈ, ਤੈਨੂੰ ਕਹਿੰਦਾ ਕਿਸੇ ਦੀ ਜਾਨ ਚੱਲ ਜਾਏਗੀ ਫੇਰ। ਇੰਨੀ ਓਵਰਲੋਡ ਲੱਦੀ, ਕਿਸੇ ਦੀ ਜਾਨ ਚੱਲ ਜਾਏਗੀ, ਐਕਸੀਡੈਂਟ ਹੋਇਆ, ਮੁੰਡੇ ਸੱਟ ਲੱਗ ਗਈ।
ਨਹੀਂ ਜੀ, ਇਹ ਨਹੀਂ ਲੱਗੀ ਕਿ ਉਹ ਕੈਂਟਰ ਲੱਗਾਗਾ ਇਹਦੇ ਨਾਲ।
ਕਹਿੰਦਾ ਕੈਂਟਰ ਵਾਲਾ ਮੇਰੇ 'ਚ ਵੱਜਾ, ਮੈਂ ਨਹੀਂ ਇਹਦੇ 'ਚ ਵੱਜਾ। ਮੈਂ ਅੰਡਰਲੋਡ ਸੀਗਾ, ਕੈਂਟਰ ਵਾਲਾ ਗਲਤ ਸੀਗਾ। ਇਹ ਕੈਂਟਰ ਵਾਲਾ ਵੱਜਾ, ਇਹ ਇਹ ਥੋੜਾ ਵੱਜਾ ਹੈ।
ਹੁਣ ਕੀ ਕੀ ਪੁਲਿਸ ਨੂੰ ਕੀ ਕਰਨਾ ਚਾਹੀਦਾ ਪ੍ਰਸ਼ਾਸਨ
ਪੁਲਿਸ ਨੇ ਕੀ ਕਰਨਾ? ਪੁਲਿਸ ਕਹਿੰਦੀ ਹੈ ਸਾਨੂੰ ਮਹਿਕਮਾ ਹੀ ਨਹੀਂ ਪਤਾ ਕਿਹੜਾ ਹੈ ਇਹ, ਕਿਹਨੇ ਕਿਤੇ ਅੰਡਰ ਆਣਾ ਸੀ। ਇੱਕ ਦਿਨ ਕਿਹਾ ਪੁਲਿਸ ਵਾਲੇ ਨੂੰ।
ਦੋ ਚੌਂਕੀਆਂ ਪੈਂਦੀਆਂ, ਦੋ ਚੌਂਕੀਆਂ ਪੈਂਦੀਆਂ, ਇੱਧਰ ਦਸੂਹਾ ਪੈਂਦਾ ਹੈ, ਦਸੂਹਾ ਥਾਣਾ, ਇੱਧਰ ਹਾਜੀਪੁਰ ਥਾਣਾ ਪੈਂਦਾ।
ਕਿਸੇ ਨੇ ਨਹੀਂ
ਕੋਈ ਕਾਰਵਾਈ ਨਹੀਂ ਕਰਦਾ ਪਿਆ ਇਹਨਾਂ ਤੇ। ਆ ਹੁਣ ਵੀ ਇਹ ਦੇਖੋ ਕਿੰਨਾ ਵੱਡਾ ਐਕਸੀਡੈਂਟ ਹੋਇਆ ਹੈ।
ਪੰਦਰਾਂ ਦਿਨ ਟਰਾਲੀ
ਹੋਇਆ ਕਿ ਇੱਧਰ ਰੋਡ ਤੇ ਤੁਰੇ ਜਾਂਦੇ ਆ, ਸਿੱਧੀ ਲਿਆ ਕੇ ਗੱਡੀ ਵਿੱਚ ਮਾਰ ਦਿੱਤੀ। ਪਹਿਲਾਂ ਸ਼ੀਸ਼ੇ ਤੋੜੇ, ਮੁੜ ਕੇ ਬਦਮਾਸ਼ੀ ਕੀਤੀ। ਪੱਚੀ ਤੀਹ ਮੁੰਡੇ ਲਿਆ ਕੇ ਤਾਂ ਧੱਕੇ ਨਾਲ ਟਰਾਲੀ ਲੈ ਕੇ ਚਲੇ ਗਏ ਜੀ।
ਅੱਛਾ।
ਪੂਰੀ ਬਦਮਾਸ਼ੀ ਰੱਜ।
ਹੁਣ ਕੀ ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਪ੍ਰਸ਼ਾਸਨ ਤੋਂ ਜੀ, ਰੋਡ ਤੇ ਚੱਲਣਾ ਧਿਆਨ ਨਾਲ ਚੱਲਣਾ ਚਾਹੀਦਾ। ਇਹ ਰਾਤ ਨੂੰ ਹੀ ਚੱਲਣੀਆਂ ਚਾਹੀਦੀਆਂ, ਦਿਨੇ ਨਹੀਂ ਚੱਲਣੀਆਂ ਚਾਹੀਦੀਆਂ। ਇਹ ਤਾਂ ਬਿਲਕੁਲ ਨਿਰੀ ਬਦਮਾਸ਼ੀ ਹੈ ਇਹ ਜੀ।
ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਖਾਦਾ ਇਹਨੇ, ਘੁਮਾਉਂਦਾ ਹੀ ਆਉਂਦੇ ਆ ਪੂਰੇ ਰੋਡ 'ਤੇ ਇਹ। ਕਹਿੰਦਾ ਮੇਰੇ ਅੱਗੇ ਕਾਰ ਨਾ ਬ੍ਰੇਕ, ਸਾਡੀ ਸਾਈਡ ਆ ਗਿਆ। ਮੈਂ ਥੱਲੇ ਵੀ ਸੁੱਟੀ ਗੱਡੀ, ਤਾਂ ਵੀ ਉਹਨੇ ਪਿਛਲੀ ਸਾਈਡ ਲਿਆ ਕੇ ਵਿੱਚ ਮਾਰੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ। ਹੁਣ ਮਿਸਤਰੀ ਲਿਆ ਕੇ ਐਸਟੀਮੇਟ ਦੱਸ ਦਿੰਦੇ ਤੁਹਾਨੂੰ ਕਿੰਨਾ ਕੁ ਨੁਕਸਾਨ।
ਸਵਾਰੀਆਂ ਦੇ ਵੀ ਸੱਟਾਂ ਲੱਗੀਆਂ?
ਹਾਂਜੀ, ਬਿਲਕੁਲ ਜੀ। ਆਹ ਦੇਖੋ, ਅਜੇ ਇੱਕ ਸਵਾਰੀ ਉਹ ਗ- ਗਈ ਵੀ ਆ ਸੱਟੀਆਂ ਲਗਾਉਣ ਪੱਟੀਆਂ।
ਉਸ ਤੋਂ ਬਾਅਦ ਸਵਾਰੀਆਂ ਨੂੰ ਤੁਸੀਂ ਦੂਜੀ ਬੱਸ 'ਚ ਚੜਾਤਾ?
ਹਾਂਜੀ, ਦੂਜੀ ਬੱਸ 'ਚ ਸ਼ਿਫਟ ਕੀਤਾ ਜੀ ਸਵਾਰੀਆਂ।
ਆਏ ਦਿਨ ਆਲ ਓਵਰਲੋਡ ਟਰਾਲੀਆਂ ਲੰਘਦੀਆਂ ਹੈ, ਕਿੰਨੀਆਂ ਸਮੱਸਿਆ ਆਉਂਦੀ?
ਬਹੁਤ ਬਹੁਤ ਪਰੇਸ਼ਾਨ ਕਰ ਰਹੇ ਆ ਜੀ, ਬਹੁਤਾ ਹੀ ਜ਼ਿਆਦਾ ਇਹਨਾਂ ਦਾ ਕੁਛ।
ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਪੁਲਿਸ ਤੋਂ?
ਜੀ, ਇਹੋ ਮੰਗ ਕਰਦੇ ਆ ਵੀ ਇਹਨਾਂ ਦਾ ਕੁਝ ਅੰਡਰਲੋਡ ਕਰਨ ਜਾਂ ਇਹਨਾਂ ਨੂੰ ਕੋਈ ਮਾਲ ਟਰੱਕ 'ਚ ਪਾਉਣ। ਕੀ ਇਹਨਾਂ ਦਾ ਹਿਸਾਬ ਤਾਂ ਪੂਰੇ ਰੋਡ ਦੇ ਵਿੱਚ ਤਾਂ ਇਹ ਆਉਂਦੇ ਆ।
ਇਹਨਾਂ ਤੇ ਨੱਥ ਪਾਈ ਜਾਵੇ ਜੀ, ਇਹਨਾਂ ਤੋਂ ਕੰਟਰੋਲ ਕੀਤਾ ਜਾਵੇ। ਇਹਨਾਂ ਦੇ ਕੋਈ ਚਾਰ ਪੰਜ ਦਿਨ ਪਹਿਲੇ ਵੀ ਨੰਗਲ ਦੋ ਤਿੰਨ ਬੰ- ਦੋ ਬੰਦੇ ਮਾਰੇ ਤੇ ਅੱਜ ਫਿਰ ਸ- ਭਰੀ ਬੱਸ 'ਚ ਲਿਆ ਕੇ ਨਾ ਟਰਾਲੀ ਮਾਰੀ। ਕੱਟ ਮਾਰਦੇ ਆਂਦੇ, ਓਵਰਲੋਡ ਓਵਰ ਸਪੀਡ ਤੇ ਆਂਦੇ ਆ ਜੀ।
ਸਵਾਰੀਆਂ ਤੇ ਤੁਹਾਡੇ ਸਭ ਇੱਕ ਬੰਦੇ ਸੱਟ ਲੱਗੀ ਹੈ?
ਹਾਂਜੀ, ਇੱਕ ਦੇ ਲੱਗੀ ਹੈ ਜੀ, ਇੱਕ ਦਾ ਆਪਾਂ ਨੂੰ ਦਸੂਏ ਭੇਜਿਆ ਜੀ।
ਕੀ ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਇਹਨਾਂ ਕੋਈ ਨੱਥ ਪਾਈ ਹੈ ਜੀ, ਇਹਨਾਂ ਕੰਟਰੋਲ ਕੀਤਾ ਜਾਵੇ ਇਹਨਾਂ ਤੇ ਕੁਝ।
ਮੈਂ ਜੀ ਬਾਰੀ ਦੇ ਕੰਢੇ ਬੈਠਿਆ ਸੀ ਜੀ, ਉਹ ਓਵਰਲੋਡ ਟਰਾਲੀ ਆਈ ਤੇ ਉਹ ਟਰ- ਬੱਸ ਦੇ ਵਿੱਚ ਵੱਜੀ ਤੇ ਜਿਹਦੇ ਨਾਲ ਇਹ ਮੇਰੇ ਸੱਟ ਲੱਗੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਬਿਜਲੀ ਦਾ ਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਪੁਲਿਸ ਤੋਂ ਇਹੀ ਮੰਗ ਕਰਦਾ ਕਿ ਇਹ ਓਵਰਲੋਡ ਟਰਾਲੀ ਬੰਦ ਹੋਣ।